ਲਓ ਜੀ, ਆਪਾਂ ਪਹੁੰਚ ਗਏ ਹਾਂ ਸ਼ਹਿਰ ਡੱਬਵਾਲੀ। ਆਪਾਂ ਨੂੰ ਚਾਹੀਦੀਆਂ ਸੀਗੀਆਂ ਘਰ ਵਾਸਤੇ ਕੁਝ ਕੁ ਸਮਾਨ, ਜਿਵੇਂ ਕਿ ਇੱਕ ਆਪਾਂ ਬੈੱਡ ਦੀ ਚਾਦਰ ਲੈਣੀ ਆ ਤੇ ਸਰ੍ਹਾਣੇ ਤੇ ਇੱਕ ਜੋੜਾ ਮੰਜਿਆਂ ਦਾ ਜਿਹੜਾ ਕਵਰ ਹੁੰਦਾ, ਕੱਪੜਾ ਮੰਜਿਆਂ 'ਤੇ ਚੜ੍ਹਾਉਣ ਵਾਸਤੇ, ਉਹ ਲੈਣਾ। ਤੇ ਉਹਨਾਂ ਦੇ ਵਿੱਚੋਂ ਹੁਣ ਦੇਖਦੇ ਹਾਂ ਆਪਾਂ ਨੂੰ ਕਿਹੋ ਜਿਹੇ ਸੰਦੀਪ ਕੱਪੜੇ ਪਸੰਦ ਕਰਦੀ ਆ, ਰੰਗ ਰੁੰਗ ਇਹਨਾਂ ਦੇ ਡਿਜ਼ਾਈਨ। ਤੇ ਬਾਈ ਕਹਿੰਦਾ ਮੈਂ ਹੋਰ ਰੰਗ ਵੀ ਦਿਖਾਉਣਾ ਕੋਈ ਤੁਹਾਨੂੰ ਵਧੀਆ। ਤੇ ਉਹਨਾਂ ਦੇ ਵਿੱਚੋਂ ਦੇਖਦੇ ਹਾਂ, ਬਹੁਤ ਸਮਾਨ ਭਰਿਆ ਪਿਆ ਦੁਕਾਨ ਦੇ ਵਿੱਚ। ਤੇ ਬਾਈ ਆਪਾਂ ਨੂੰ ਡਿਜ਼ਾਈਨ ਦਿਖਾ ਰਿਹਾ ਨਵੇਂ ਨਵੇਂ। ਤੇ ਸੰਦੀਪ ਹੁਣ ਦੇਖਦੇ ਹਾਂ ਕਿਹੜਾ ਕੱਪੜਾ ਇਹਨਾਂ 'ਚੋਂ ਪਸੰਦ ਕਰਦੀ ਆ। ਵੇਖੋ, ਬਹੁਤ ਸੋਹਣੇ ਸੋਹਣੇ ਰੰਗ ਨੇ। ਤੇ ਦੇਖਦੇ ਹਾਂ, ਸਾਨੂੰ ਤਾਂ ਕਾਫੀ ਟਾਈਮ ਜਿਹੜਾ ਸ਼ਹਿਰ ਦੇ ਵਿੱਚ ਲੱਗ ਗਿਆ, ਹੋਰ ਵੀ ਕੁਝ ਕੁ ਸਮਾਨ ਖਰੀਦਣ ਵਾਲਾ ਸੀਗਾ। ਤੇ ਸਮਾਨ ਖਰੀਦਦਿਆਂ ਖਰੀਦਦਿਆਂ ਮੈਨੂੰ ਤਾਂ ਭੁੱਖ ਵੀ ਲੱਗਣ ਲੱਗ ਗਈ ਆ। ਪਰ ਹੁਣ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਤੇ ਇੱਥੋਂ ਜਾਂਦੇ ਆਪਾਂ। ਜਾਂਦੇ ਕੋਈ ਰਸਤੇ 'ਚੋਂ ਕੁਝ ਨਾ ਕੁਝ ਖਾਣ ਦੇ ਵਾਸਤੇ ਲੈ ਕੇ ਚੱਲਦੇ ਹਾਂ। ਤੇ ਲਓ ਜੀ, ਹੁਣ ਸਾਨੂੰ ਰਸਤੇ ਦੇ ਵਿੱਚੋਂ ਸੰਦੀਪ ਕਹਿੰਦੀ ਵੀ ਆਪਾਂ ਭਟੂਰੇ ਛੋਲੇ ਖਾਣੇ ਆ। ਤੇ ਭਟੂਰੇ ਆਪਾਂ ਲੈ ਆਂਦੇ ਆ, ਤਿੰਨ ਪਲੇਟਾਂ ਭਟੂਰਿਆਂ ਦੀਆਂ ਲਿਆਂਦੀਆਂ ਨੇ। ਤੇ ਆਹ ਜਿਹੜੇ ਛੋਲੇ, ਛੋਲਿਆਂ ਦੀ ਜਿਹੜੀ ਉਹਨਾਂ ਦੀ ਦਾਲ ਬਣੀ ਹੁੰਦੀ ਆ, ਉਹ ਖੋਲ੍ਹਦੇ ਪਏ ਆਪਾਂ ਪੈਕਿੰਗ ਇਹਦੀ। ਇਹਨੂੰ ਆਪਾਂ ਆਹ ਦੇਖੋ, ਛੋਲਿਆਂ ਦੀ ਜਿਹੜੀ ਤਰੀ ਬਹੁਤ ਹੀ ਸੰਘਣੀ ਤੇ ਟੇਸਟੀ ਤਰੀ ਬਣਦੀ ਇਹਦੀ। ਲਓ ਜੀ, ਇਹ ਹੁਣ ਹੋ ਗਿਆ। ਤੇ ਇੱਕ ਕਾਕਾ ਚਮਚਾ ਲਿਆਓ ਤੇ ਆਪਾਂ ਇਹਨਾਂ ਨੂੰ ਜਿਹੜਾ ਕਿ ਖਾਣਾ ਸ਼ੁਰੂ ਕਰੀਏ, ਭੁੱਖ ਲੱਗੀ ਆ। ਆਹ ਦੇਖੋ, ਆਹ ਭਟੂਰੇ ਛੇ ਪੀਸ ਭਟੂਰਿਆਂ ਦੇ ਆ। ਆਹ ਕੁਝ ਕੁ ਤਲੀਆਂ ਮਿਰਚਾਂ ਅਤੇ ਨਾਲ ਆਪਾਂ ਨੂੰ ਦਿੱਤਾ ਉਹਨਾਂ ਨੇ ਅੰਬ ਤੇ ਨਿੰਬੂ ਦਾ ਅਚਾਰ। ਆਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਆਪਾਂ ਡਬਲ ਬੈੱਡ ਦੀ ਚਾਦਰ ਅਤੇ ਨਾਲ ਉਹਦੇ ਦੋ ਸਿਰਹਾਣਿਆਂ ਦੇ ਕਵਰ ਤੇ ਦੋ ਕਵਰ ਆਪਾਂ ਅਲੱਗ ਤੋਂ ਇਹਦੇ ਲਏ ਆ ਸਿਰਹਾਣਿਆਂ ਦੇ, ਯਾਨੀ ਕਿ ਟੋਟਲ ਚਾਰ ਸਿਰਹਾਣੇ ਤੇ ਇੱਕ ਡਬਲ ਬੈੱਡ ਦੀ ਚਾਦਰ ਹੋ ਗਈ। ਤੇ ਚਾਦਰ ਦੇਖੋ, ਬਹੁਤ ਸੋਹਣੀ ਚਾਦਰ ਆ। ਇਹ ਡਿਜ਼ਾਈਨ ਦੇਖੋ ਚਾਦਰ ਦਾ ਛਾਪ ਛਾਪਿਆ ਹੋਇਆ ਉੱਤੇ। ਤੇ ਇਸ ਤੋਂ ਨਾਲ ਤੁਸੀਂ ਦੇਖੋ ਵੀ ਆਹ ਜਿਹੜੀ ਆਪਾਂ ਇਹਦੇ ਨਾਲ ਪਈ ਆ, ਇਹ ਆ ਮੰਜਿਆਂ ਦੇ ਜਿਹੜੇ ਕਵਰ ਹੁੰਦੇ ਆ ਨਾ, ਮੰਜਿਆਂ ਦੇ ਗਿਲਾਫ ਕੱਪੜੇ ਚੜ੍ਹਦੇ ਆ, ਇਹ ਉਹ ਨੇ। ਇੱਕ ਜੋੜਾ ਉਹਨਾਂ ਦਾ ਲੈ ਕੇ ਆਂਦਾ ਆਪਾਂ। ਤੇ ਭਰਾ ਜੀ, ਵੀਡੀਓ ਜੇਕਰ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੇ। ਵੀਡੀਓ ਦੇਖਣ ਦੇ ਲਈ ਧੰਨਵਾਦ ਸਾਰਿਆਂ ਦਾ।